ਜਿਹੜੇ ਕਾਨੂੰਨ ਬਾਬਾ ਜੀ ਬਣੇ ਨੇ ਨਾ, ਉਹ 5-5 ਮਿੰਟਾਂ 'ਚ ਤਿੰਨ ਤਿੰਨ ਕਾਨੂੰਨ ਵੀ ਬਣੇ ਨੇ। ਆ ਵਾਟਰ ਐਕਟ ਦੀ ਅਮੈਂਡਮੈਂਟ ਵੀ ਸੀ ਉਹਨਾਂ 'ਚ। ਨੇ ਕੀ ਤਰੀਕਾ ਕਿਹਾ ਕਿ ਗੁਰਜੀਤ ਸਿੰਘ ਹੋਰੀਂ ਕੋਈ ਗਲਤੀ ਕਰ ਲੈਣ? ਤੇ ਕਿਹਦਾ ਸਬਰ ਪਰਖ ਰਹੇ ਨੇ? ਇਸ ਮਾਂ ਦਾ, ਜਿਹੜੀ ਆ ਬੈਠੀ ਹੈ ਵਿਚਾਰੀ, ਕਿ ਮੇਰਾ ਪੁੱਤ ਸ਼ਹੀਦ ਹੋਊਗਾ ਜਾਂ ਜਿਉਂਦਾ ਉਤਰੂਗਾ। ਕਿੰਨੇ ਵਾਰੀ ਬੇਅਦਬੀ ਹੋਈ, ਅੱਜ ਤੱਕ ਸਾਜ਼ਿਸ਼ ਵਾਲਾ ਫੜਿਆ ਕਿਉਂ ਨਹੀਂ ਗਿਆ? ਇਹ ਜਿੰਨੇ ਦਿਮਾਗੀ ਤੌਰ ਤੇ ਅਪਾਹਜ ਨੇ, ਮੈਂ ਇਹਨਾਂ ਨੂੰ ਦਿਮਾਗੀ ਅਪਾਹਜ ਮੰਨੂਗਾ, ਜਾਂ ਨਸ਼ੇੜੀ ਨੇ, ਜਾਂ ਕੋਈ ਦਿਮਾਗੀ ਤੌਰ ਤੇ ਪਾਗਲ ਨੇ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵੀ ਦੀਂਹਦਾ ਹੈ। ਔਰ ਪਿਛਲੇ 5, 6 ਜਾਂ ਕਹਿ ਲਓ 10 ਸਾਲਾਂ ਦਾ ਹੀ ਦਿਸ ਰਿਹਾ ਹੈ। ਬਰਗਾੜੀ ਤੋਂ ਪਹਿਲਾਂ ਤਾਂ ਨਹੀਂ ਸੀ, ਹੁਣ ਕਿਉਂ? ਕਿਉਂਕਿ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਹੈ। ਇਹ ਚਾਹੁੰਦੇ ਨੇ ਕਿ ਤੁਹਾਨੂੰ ਗੁਰੂ ਦੀ ਬੇਅਦਬੀ ਦੀ ਆਦਤ ਹੋ ਜਾਏ, ਆਦਤ, ਔਰ ਉਸ ਤੋਂ ਬਾਅਦ ਉਹ ਆਪਦੀ ਉਸ ਵੱਡੀ ਸਾਜ਼ਿਸ਼ 'ਚ ਕਾਮਯਾਬ ਹੋਣ ਜਿੱਥੇ ਅਸੀਂ ਆਪਦੇ ਅਕੀਦੇ ਤੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬੇਮੁਖ ਹੋਣੇ ਸ਼ੁਰੂ ਹੋਈਏ। ਹੁਣ ਇਹਨਾਂ ਕੋਲੇ ਇੱਕ ਬੜਾ ਸੁਨਹਿਰੀ ਮੌਕਾ ਸੀ, ਜਦੋਂ ਇਹ ਆਪਦੀ ਅਸੈਂਬਲੀ ਨੂੰ ਗੁਰੂ ਕੀ ਨਗਰੀ ਲੈ ਕੇ ਗਏ ਸੀ। ਜੇ ਤੁਸੀਂ ਗੁਰੂ ਕੀ ਨਗਰੀ ਚਲੇ ਗਏ ਸੀ ਤਾਂ ਗੁਰੂ ਦੇ ਆਸ਼ੇ ਦੇ ਮੁਤਾਬਕ ਉੱਥੇ ਇੱਕ ਬਿੱਲ ਵੀ ਪਾਸ ਕਰ ਦਿੰਦੇ ਜੋ ਆਹੀ ਹੁੰਦਾ। ਜੇ ਤੁਸੀਂ 600 ਤੋਂ 700 ਕਰੋੜ ਰੁਪਇਆ ਇੱਕ ਡਰਾਮੇ ਤੇ ਲਾਇਆ ਸੀ, ਉਹਦੇ 'ਚ ਇੱਕ ਚੰਗਾ ਕੰਮ ਵੀ ਕਰ ਦਿੰਦੇ। ਔਰ ਕਾਹਦੇ ਲਈ? ਕੋਈ ਉਹਨੇ ਮਿਲੀਅਨ ਬਿਲੀਅਨ ਮੰਗ ਲਏ ਨੇ? ਉਸ ਧਰਤੀ ਤੇ ਇੱਕ ਕਾਨੂੰਨ ਬਣਾਉਣ ਨੂੰ ਕਿਹਾ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਹੈ। ਬੰਦੇ ਸੀ ਜਿਨ੍ਹਾਂ ਨੇ ਮਰਨ ਵਰਤ ਰੱਖੇ ਸੀ ਤੇ ਕਿੰਨੇ ਕਿੰਨੇ ਦਿਨਾਂ ਬਾਅਦ ਭੱਜੇ ਸੀ, ਬੰਦੇ ਹੋ ਕੇ ਸਲਵਾਰਾਂ ਪਾ ਕੇ ਭੱਜ ਗਏ ਸੀ। ਪਰ ਆ ਬੈਠਾ ਗੁਰੂ ਦਾ ਸਿੱਖ 14 ਮਹੀਨਿਆਂ ਤੋਂ। ਮੈਂ ਵਾਰ-ਵਾਰ ਉਹਨਾਂ ਨੂੰ ਬੇਨਤੀ ਕਰਦਾ ਰਹਿਣਾ ਕਿ ਖਾਲਸਾ ਜੀ, ਆਰਾਮ ਨਾਲ ਚੱਲਣਾ ਆਪਾਂ, ਆਪਾਂ ਇਹਨਾਂ ਨੂੰ ਫੜ ਕੇ ਰੱਖਣਾ ਹੈ, ਤਾਂ ਜੋ ਇਹਨਾਂ ਦਾ ਚਿਹਰਾ ਐਕਸਪੋਜ਼ ਹੋਵੇ। ਇਹ ਚਾਹੁੰਦੇ ਨੇ ਕਿ ਆਪਾਂ ਕੋਈ ਗਲਤੀ ਕਰੀਏ ਜਿਹਦੇ ਨਾਲ ਇਹ ਪੂਰੇ ਅੰਦੋਲਨ ਨੂੰ, ਤੁਹਾਡੀ ਜਿਹੜੀ ਦ੍ਰਿੜਤਾ ਹੈ, ਉਹਨੂੰ ਕਿਸੇ ਹੋਰ ਖਾਤੇ ਪਾ ਸਕਣ। ਆਪਾਂ ਉਹ ਕਰਨ ਨਹੀਂ ਦੇਣਾਗਾ। ਇੱਥੇ ਇੱਕ ਕਾਨੂੰਨ 6 ਮਹੀਨੇ ਲਈ ਸਟੈਂਡਿੰਗ ਕਮੇਟੀ, ਮੈਂ ਤੁਹਾਡੇ ਸਾਹਮਣੇ ਖੜ ਕੇ ਆਹਨਾ, ਪੂਰੀ ਪੰਜਾਬ ਅਸੈਂਬਲੀ ਦੀ ਹਿਸਟਰੀ ਕੱਢ ਲਓ, ਕਿਤੇ ਵੀ ਕੋਈ ਬਿੱਲ 6 ਮਹੀਨੇ ਲਈ ਸਿਲੈਕਟ ਜਾਂ ਸਟੈਂਡਿੰਗ ਕਮੇਟੀ ਨੂੰ ਦਿੱਤਾ ਹੋਵੇ, ਇੱਕ ਵੀ ਨਹੀਂ ਗਾ, ਇੱਕ ਵੀ ਨਹੀਂ। ਲੋਕਾਂ ਦੁਆਰਾ ਬਣਾਈ ਹੋਈ ਸਰਕਾਰ ਲੋਕਾਂ ਲਈ ਕੁਝ ਨਹੀਂ ਕਰੂਗੀ, ਤਾਂ ਫਿਰ ਲੋਕ ਇਹਨੂੰ ਉੱਥੇ ਹੀ ਪਹੁੰਚਾਉਣਗੇ ਜਿੱਥੇ ਪਹਿਲੇ ਪਹੁੰਚਾਏ ਨੇ। ਔਰ ਇਹਦੇ ਲਈ ਸਾਨੂੰ ਕਿਸੇ ਸਿਰਾਂ ਤੇ ਕੋਈ ਤਲਵਾਰਾਂ ਚੱਕਣ ਦੀ ਲੋੜ ਨਹੀਂ ਗੀ। ਫਿਲਹਾਲ ਸਿਰਫ ਸਿਰ ਜੋੜਨ ਦੀ ਲੋੜ ਹੈ, ਸਿਰ ਇਕੱਠੇ ਕਰਨ ਦੀ ਲੋੜ ਹੈ, ਤਾਂ ਜੋ ਇਹਨਾਂ ਨੂੰ ਸਿਰ ਗਿਣਨ ਵਾਲਿਆਂ ਨੂੰ ਇਹ ਪਤਾ ਲੱਗ ਜੇ ਕਿ ਅੱਜ ਵੀ ਗੁਰੂ ਲਈ ਕਿੰਨੇ ਸਿਰ ਸਮਰਪਿਤ ਨੇ ਤੇ ਉਹ ਖੜੇ ਨੇ। ਆਪਦੇ ਗੁਰੂ ਨਾਲ ਹੈ। ਔਰ ਮੈਂ ਸਨਾਤਨੀ ਭਰਾਵਾਂ ਨੂੰ ਵੀ ਕਹੂੰਗਾ ਕਿ ਗੀਤਾ ਦਾ ਵੀ ਵਿੱਚ ਬੇਅਦਬੀ ਨਾ ਹੋਵੇ ਜ਼ਿਕਰ ਹੈ, ਕੁਰਾਨ ਸ਼ਰੀਫ ਦਾ ਵੀ ਹੈ, ਬਾਈਬਲ ਦਾ ਵੀ ਹੈ, ਤਾਂ ਉਹ ਸਾਰੇ ਭਰਾ ਵੀ ਸ਼ਾਮਲ ਹੋਣਗੇ। ਤਾਂ ਅਸੀਂ ਇੱਕ ਇਹਨਾਂ ਨੂੰ ਵਹੀਰ ਦੀ ਸ਼ਕਲ 'ਚ ਇੱਕ ਮੈਸੇਜ ਦੇਵਾਂਗੇ, ਜਿਵੇਂ ਕਿ ਵਹੀਰਾਂ ਦਿੰਦੀਆਂ ਰਹੀਆਂ ਨੇ, ਕਿ ਬੰਦੇ ਦੇ ਪੁੱਤ ਬਣ ਕੇ ਜਿਹੜਾ ਵਾਅਦਾ ਕੀਤਾ ਸੀ ਪੂਰੀ ਸੰਗਤ ਨਾਲ, ਉਹਨੂੰ ਨਿਭਾ ਦਿਓ ਜੇ 15 ਤਰੀਕ 6 ਮਹੀਨੇ ਪੂਰੇ ਹੋ ਜਾਣਗੇ ਸਟੈਂਡਿੰਗ ਕਮੇਟੀ ਦੇ, ਨਹੀਂ ਤਾਂ ਤੁਹਾਡੇ ਨਾਲ ਉਹਨਾਂ ਤੋਂ ਵੀ ਬੁਰੀ ਕਰਾਂਗੇ ਜਿਨ੍ਹਾਂ ਨੇ ਪਹਿਲਾਂ ਗੁਰੂ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਕੀ ਫਤਿਹ। ਆਪਾਂ ਸ਼ਹੀਦੀ ਪੰਦਰਵਾੜੇ ਤੇ ਇਕੱਠੇ ਹੋਏ ਹਾਂ ਅੱਜ, ਜਿਹਦੀ ਗੱਲ ਸੰਸਾਰ 'ਚ ਹੁੰਦੀ ਆ ਉਹਨਾਂ ਸ਼ਹੀਦੀਆਂ ਦੀ, ਔਰ ਅਦੁੱਤੀ ਸ਼ਹੀਦੀਆਂ ਸੀ, ਅਦੁੱਤੀ, ਜਿਨ੍ਹਾਂ ਦਾ ਦੁਨੀਆ ਦੇ ਇਤਿਹਾਸ, ਈਵਨ ਮਿਥਿਹਾਸ 'ਚ ਕੋਈ ਮੁਕਾਬਲਾ ਹੀ ਨਹੀਂ। ਬੰਦੇ ਦੀ ਚੁੰਡੀ ਵੱਢੀ ਜਾਵੇ, ਬੋਲ ਪੈਂਦਾ, ਇੱਥੇ ਤਾਂ ਸਰਬੰਸ ਵਾਰਤਾ। ਔਰ ਉਸ ਪੰਦਰਵਾੜੇ 'ਚ ਗਿਆ ਜ਼ਿਆਦਾਤਰ। ਮੈਨੂੰ ਹੁਣੇ ਸਰਦਾਰ ਮੱਖਣ ਸਿੰਘ ਸਾਹਮਣੇ ਬੈਠੇ ਕਹਿ ਰਹੇ ਸੀ, ਆਂਹਦੇ ਕਿਤੇ ਉਧਰ ਆਵੋ ਤਾਂ ਪਿੰਡ ਹੋ ਕੇ ਜ਼ਰੂਰ ਜਾਇਓ ਜੇ, ਤੁਸੀਂ ਭੱਜੇ ਫਿਰਦੇ ਹੋ, ਉਹਦੇ ਨਾਲ ਹੌਸਲਾ ਮਿਲਦਾ ਹੈ। ਔਰ ਬਹੁਤ ਸਹੀ ਗੱਲ ਕਹੀ ਸੀ ਉਹਨਾਂ ਨੇ। ਮੈਨੂੰ ਵੀ ਦਿਲੋਂ ਮਹਿਸੂਸ ਹੋਈ ਕਿ ਜਦੋਂ ਜੋ ਤੁਸੀਂ ਕਰ ਰਹੇ ਹੁੰਦੇ ਹੋ, ਜਦੋਂ ਕੋਈ ਜਿਨ੍ਹਾਂ ਲਈ ਕਰ ਰਹੇ ਹੁੰਦੇ ਹੋ, ਉਹਨਾਂ ਚੋਂ ਉੱਠ ਕੇ ਤੁਹਾਡੇ ਨਾਲ ਖੜਦਾ ਹੈ, ਤਾਂ ਬੰਦੇ ਨੂੰ ਹੌਸਲਾ ਵੀ ਮਿਲਦਾ ਹੈ, ਅੰਦਰੋਂ ਸਕੂਨ ਵੀ ਮਿਲਦਾ ਹੈ।
ਮੈਨੂੰ ਲੱਗਦਾ ਆਪਾਂ ਜਦੋਂ ਜਦੋਂ ਇਕੱਠੇ ਹੁੰਨੇ ਆ ਤੇ ਗੱਲਾਂ ਕਰਦੇ ਆ, ਆਪਾਂ ਸਰਦਾਰ ਗੁਰਜੀਤ ਸਿੰਘ ਖਾਲਸਾ ਨੂੰ ਇਹ ਸਕੂਨ ਦੇਣ ਆਉਣੇ ਆ, ਹੌਸਲਾ ਦੇਣ ਆਉਣੇ ਆ ਕਿ ਅਸੀਂ ਤੇਰੇ ਨਾਲ ਹੈ ਭਰਾਵਾ, ਅਸੀਂ ਜਿੱਥੋਂ ਤੱਕ ਤੂੰ ਜਾਏਗਾ ਅਸੀਂ ਤੇਰੇ ਪਿੱਛੇ ਪਿੱਛੇ ਆਵਾਂਗੇ। ਗੁਰਪ੍ਰੀਤ ਜੀ ਨੇ ਗੱਲ ਕੀਤੀ ਆਂਦੇ ਸਰਕਾਰ ਹੈ। ਗੁਰਪ੍ਰੀਤ ਜੀ, ਜਿਹੜੀ ਸਰਕਾਰ ਹੈ ਨਾ ਅੱਜ ਕੱਲ ਡੈਮੋਕ੍ਰੈਟਿਕ ਦੀ, ਇਹਦੀਆਂ ਤਿੰਨ ਚੀਜ਼ਾਂ ਹੁੰਦੀਆਂ ਸੀ। ਆਂਦੇ ਲੋਕ ਬਣਾਉਂਦੇ ਨੇ, ਲੋਕਾਂ ਲਈ ਹੁੰਦੀ ਹੈ ਤੇ ਲੋਕਾਂ ਦੀ ਹੁੰਦੀ ਹੈ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ, ਬਣਾ ਤਾਂ ਆਪਾਂ ਦਿੱਤੀ, ਲੋਕਾਂ ਦੁਆਰਾ ਤਾਂ ਇਹ ਹੈਗੀ ਹੈ, ਪਰ ਇਹ ਲੋਕਾਂ ਲਈ ਹੈ? ਜੇ ਲਈ ਹੈ ਤੇ ਲੋਕਾਂ ਦੀ ਹੈ, ਤਾਂ ਫਿਰ ਦਿੱਲੀ ਤੋਂ ਆਦੇਸ਼ ਕਿਉਂ ਲਏ ਜਾਂਦੇ ਨੇ? ਸਾਨੂੰ ਵਹਿਮ ਨਾ ਰਵੇ, ਇਹਨਾਂ ਨੇ ਜਦੋਂ ਸਟੈਂਡਿੰਗ ਕਮੇਟੀ ਬਣਾਈ ਜਾਂ ਉਸ ਤੋਂ 2 ਦਿਨ 3 ਦਿਨ ਪਹਿਲਾਂ ਸੈਸ਼ਨ ਕੀਤਾ, ਪਤਾ ਕਿਉਂ ਕੀਤਾ? ਮੈਂ ਤੁਹਾਨੂੰ ਦਾਅਵੇ ਨਾਲ ਆਹਨਾ ਔਰ ਇਹਨਾਂ ਦੇ ਕਰਮ ਤੋਂ ਅੰਦਾਜ਼ਾ ਲਾ ਕੇ ਆਹਨਾ ਕਿ ਇਹਦੇ 'ਚ ਕੋਈ ਸੁਹਿਰਦਤਾ ਨਹੀਂ ਸੀ। ਇਹ ਸਿਰਫ ਇਸ ਲਈ ਕੀਤਾ ਸੀ ਕਿ ਯਾਰ ਸ਼ਾਇਦ ਇਹਦਾ ਪੋਲੀਟੀਕਲ ਫਾਇਦਾ ਹੋ ਜਾਊਗਾ, ਕਰ ਲਓ। ਮੈਂ ਇਹ ਗੱਲ ਕਿਉਂ ਦਾਅਵੇ ਨਾਲ ਕਹਿ ਰਿਹਾ? ਕਿਉਂਕਿ ਜੇ ਇਹਦੇ 'ਚ ਸੁਹਿਰਦਤਾ ਹੁੰਦੀ ਤਾਂ ਹੁਣ ਤੱਕ ਕਾਨੂੰਨ ਬਣ ਜਾਣਾ ਸੀ। ਜਿਹੜੇ ਕਾਨੂੰਨ ਬਾਬਾ ਜੀ ਬਣੇ ਨੇ ਨਾ, ਉਹ 5-5 ਮਿੰਟਾਂ 'ਚ ਤਿੰਨ ਤਿੰਨ ਕਾਨੂੰਨ ਵੀ ਬਣੇ ਨੇ। ਆ ਵਾਟਰ ਐਕਟ ਦੀ ਅਮੈਂਡਮੈਂਟ ਵੀ ਸੀ ਉਹਨਾਂ 'ਚ, ਤਿੰਨ ਤਿੰਨ ਕਾਨੂੰਨ 5 ਮਿੰਟਾਂ 'ਚ। ਇੱਥੇ ਇੱਕ ਕਾਨੂੰਨ 6 ਮਹੀਨੇ ਲਈ ਸਟੈਂਡਿੰਗ ਕਮੇਟੀ। ਮੈਂ ਤੁਹਾਡੇ ਸਾਹਮਣੇ ਖੜ ਕੇ ਆਹਨਾ, ਪੂਰੀ ਪੰਜਾਬ ਅਸੈਂਬਲੀ ਦੀ ਹਿਸਟਰੀ ਕੱਢ ਲਓ, ਕਿਤੇ ਵੀ ਕੋਈ ਬਿੱਲ 6 ਮਹੀਨੇ ਲਈ ਸਿਲੈਕਟ ਜਾਂ ਸਟੈਂਡਿੰਗ ਕਮੇਟੀ ਨੂੰ ਦਿੱਤਾ ਹੋਵੇ, ਇੱਕ ਵੀ ਨਹੀਂ ਗਾ, ਇੱਕ ਵੀ ਨਹੀਂ। ਹੁਣ ਇਹਨਾਂ ਨੇ ਕਰ ਤਾਂ ਲਿਆ ਤੇ ਸਟੈਂਡਿੰਗ ਕਮੇਟੀ ਆਈ ਕਿਉਂ? ਦੱਸ ਦਿੰਨਾ, ਕਿਉਂਕਿ ਆਪਾਂ ਕਮਰਿਆਂ 'ਚ ਜਾ ਕੇ ਨਹੀਂ ਵੇਖਦੇ ਕਿ ਇਹਨਾਂ ਨੇ ਕੀ ਗੱਲਾਂ ਕੀਤੀਆਂ। ਹਿਸਟਰੀ ਦੀਆਂ ਗੱਲਾਂ ਵੀ ਆਪਾਂ ਤੱਕ ਕਿਵੇਂ ਪੁੱਜੀਆਂ, ਉਹਨਾਂ ਦੇ ਅਗਲੇ ਕਰਮਾਂ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਇਹਨਾਂ ਦੀ ਸੋਚ ਕੀ ਸੀ, ਇਹਨਾਂ ਦੀ ਗੱਲਬਾਤ ਕੀ ਸੀ। ਦਿੱਲੀ ਤੋਂ ਇਸ਼ਾਰਾ ਹੋਇਆ। ਹੁਣ ਇਹ ਇਹਨਾਂ ਦੀ ਹਾਈ ਕਮਾਂਡ ਸੀ ਜਾਂ ਇੱਕ ਦੂਜੀ ਪਾਰਟੀ ਦਾ ਜਿਹੜਾ ਹੋਮ ਮਿਨਿਸਟਰ ਆ ਉਹ ਹਾਈ ਕਮਾਂਡ ਸੀ ਕਿ ਨਾ, ਇਹ ਕਾਨੂੰਨ ਤਾਂ ਨਹੀਂ ਬਣਾਉਣਾਗਾ।
ਹੁਣ ਤੁਸੀਂ ਸੈਸ਼ਨ ਵੀ ਬੁਲਾ ਲਿਆ, ਤਾਂ ਫਿਰ ਕੀ ਤਰੀਕਾ ਵਰਤਿਆ ਕਿ 6 ਮਹੀਨੇ ਲਈ ਸਿਲੈਕਟ ਕਮੇਟੀ ਨੂੰ ਦੇ ਦਿਓ। ਇਹ 6 ਮਹੀਨੇ ਚ ਸ਼ਾਇਦ ਭਾਈ ਗੁਰਜੀਤ ਸਿੰਘ ਖਾਲਸਾ ਹੀ ਕੁਝ ਗਲਤ ਸਟੈਪ ਲੈ ਲੇ। ਹਾਂਜੀ। ਹਾਂ, ਇਹ ਆਂਹਦੇ ਸਟੈਂਡਿੰਗ ਕਮੇਟੀ ਨਹੀਂ, ਇਹ ਸੁਸਰੀ ਕਮੇਟੀ ਹੈ। ਇਹ ਹੋਰ ਨਾ ਕੁਝ ਬਣ ਜੇ, ਇਹਦਾ ਵੀ ਆਪਾਂ ਖਿਆਲ ਰੱਖਣਾ, ਕੋਈ ਹੋਰ ਕਮੇਟੀ ਨਾ ਕਹਿਣਾ ਪੈ ਜੇ। ਤਾਂ ਇਹਨਾਂ ਨੇ ਕੀ ਤਰੀਕਾ ਕਿਹਾ ਕਿ ਗੁਰਜੀਤ ਸਿੰਘ ਹੋਰੀਂ ਕੋਈ ਗਲਤੀ ਕਰ ਲੈਣ। ਇਹ ਕਿਹਦਾ ਸਬਰ ਪਰਖ ਰਹੇ ਨੇ? ਇਸ ਮਾਂ ਦਾ, ਜਿਹੜੀ ਆ ਬੈਠੀ ਹੈ ਵਿਚਾਰੀ, ਕਿ ਮੇਰਾ ਪੁੱਤ ਸ਼ਹੀਦ ਹੋਊਗਾ ਜਾਂ ਜਿਉਂਦਾ ਉਤਰੂਗਾ। ਔਰ ਕਾਹਦੇ ਲਈ? ਕੋਈ ਉਹਨੇ ਮਿਲੀਅਨ ਬਿਲੀਅਨ ਮੰਗ ਲਏ ਨੇ? ਉਸ ਧਰਤੀ ਤੇ ਇੱਕ ਕਾਨੂੰਨ ਬਣਾਉਣ ਨੂੰ ਕਿਹਾ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਹੈ, ਔਰ ਉਹਦੇ ਵਿੱਚ ਐਡ ਵੀ ਕਰਤਾ ਕਿ ਸਰਬ ਧਰਮ ਹੋਊਗਾ। ਹੁਣ ਇੱਕ ਬੰਦਾ ਇਹਨਾਂ ਚੋਂ ਬਾਂਹ ਖੜ੍ਹਾ ਕਰਕੇ ਦੱਸ ਦੇ ਕਿ ਗਲਤ ਕੀ ਮੰਗਿਆ ਹੈ, ਤੇ ਜੇ ਗਲਤ ਨਹੀਂ ਤਾਂ ਉਸ ਉੱਤੇ ਬੈਠੇ ਹੋਏ ਬੰਦੇ ਦੀ ਪ੍ਰੀਖਿਆ ਵਾਰ-ਵਾਰ ਕਿਉਂ ਲਈ ਜਾ ਰਹੀ ਹੈ? ਆਂਹਦੇ ਜੀ ਅਸੀਂ ਰਾਏ ਮਸ਼ਵਰਾ ਕਰਨਾ ਸੀ। ਕੀ ਇਹ ਦੱਸ ਦੇਣਗੇ ਇਹਨਾਂ ਨੇ 5 ਮਹੀਨਿਆਂ 'ਚ ਇਸ ਸਿਲੈਕਟ ਕਮੇਟੀ ਨੇ, ਜਿਹਨੂੰ ਭਾਈ ਸਾਹਿਬ ਹੋਰੀਂ ਸੁਸਰੀ ਕਮੇਟੀ ਨਾ, ਸੁਸਰੀ ਕਮੇਟੀ ਕਹਿ ਰਹੇ ਨੇ, ਕਿੰਨੀਆਂ ਕੁ ਮੀਟਿੰਗਾਂ ਕੀਤੀਆਂ? ਹਫ਼ਤੇ 'ਚ ਇੱਕ ਕਰਦੇ ਆ ਜੀ, ਉਹ ਮੈਨੂੰ ਲੱਗਦਾ ਕਦੇ ਕਦੇ ਤਾਂ ਉਹ ਵੀ ਨਹੀਂ ਕਰਦੇ ਹੋਣੇ। ਹੁਣ ਇਹਨਾਂ ਕੋਲੇ ਇੱਕ ਬੜਾ ਸੁਨਹਿਰੀ ਮੌਕਾ ਸੀ, ਜਦੋਂ ਇਹ ਆਪਦੀ ਅਸੈਂਬਲੀ ਨੂੰ ਗੁਰੂ ਕੀ ਨਗਰੀ ਲੈ ਕੇ ਗਏ ਸੀ। ਜੇ ਤੁਸੀਂ ਗੁਰੂ ਕੀ ਨਗਰੀ ਚਲੇ ਗਏ ਸੀ ਤਾਂ ਗੁਰੂ ਦੇ ਆਸ਼ੇ ਦੇ ਮੁਤਾਬਕ ਉੱਥੇ ਇੱਕ ਬਿੱਲ ਵੀ ਪਾਸ ਕਰ ਦਿੰਦੇ ਜੋ ਆਹੀ ਹੁੰਦਾ। ਜੇ ਤੁਸੀਂ 600 ਤੋਂ 700 ਕਰੋੜ ਰੁਪਇਆ ਇੱਕ ਡਰਾਮੇ ਤੇ ਲਾਇਆ ਸੀ, ਉਹਦੇ 'ਚ ਇੱਕ ਚੰਗਾ ਕੰਮ ਵੀ ਕਰ ਦਿੰਦੇ। ਨਾ, ਇਹ ਤਾਂ ਕਰਨਾ ਹੀ ਨਹੀਂ, ਕਿਉਂਕਿ ਦਿੱਲੀ ਤੋਂ ਆਦੇਸ਼ ਹੀ ਨਹੀਂਗਾ। ਪਰ ਮੈਂ ਹੁਣ ਉਹ ਤਾਂ ਜੋ ਕਰ ਰਹੇ ਆ, ਕਰ ਰਹੇ ਆ, ਆਪਾਂ ਕੀ ਕਰਨਾ ਹੈ? ਭਾਈ ਸਾਹਿਬ ਉੱਤੇ ਬੈਠੇ ਹੋਏ ਨੇ, ਆਪਾਂ ਵਾਰ-ਵਾਰ ਜ਼ਿਕਰ ਕੀਤੀ ਕਿ ਦੂਜਾ ਪੋਹ ਆ ਗਿਆ, ਮੀਂਹ ਹਨੇਰੀਆਂ ਵੀ ਚਲੀਆਂ ਗਈਆਂ, ਗਰਮੀ ਵੀ ਚਲੀ ਗਈ, ਠੰਡ ਵੀ ਦੋ ਵਾਰੀ ਆ ਗਈ, ਗਰਮੀ ਵੀ ਦੋ ਵਾਰੀ ਆ ਗਈ। ਉਹ ਤਾਂ ਆਪਦਾ ਕਰ ਰਹੇ ਨੇ। ਆਪਾਂ ਜਦੋਂ ਆ ਵਹੀਰ ਸ਼ੁਰੂ ਹੋਣੀ ਹੈ, ਔਰ ਦਰਬਾਰ ਸਾਹਿਬ ਤੱਕ ਜਾਣੀ ਹੈ। ਆਪਾਂ ਉਹਦੇ 'ਚ ਇੱਕ ਮੈਸੇਜ ਦੇਣਾ ਹੈ ਇਸ ਸਰਕਾਰ ਨੂੰ ਕਿ ਭਾਈ, ਅਸੀਂ ਆਪਦੇ ਗੁਰੂ ਨਾਲ ਹੈ। ਔਰ ਮੈਂ ਸਨਾਤਨੀ ਭਰਾਵਾਂ ਨੂੰ ਵੀ ਕਹੂੰਗਾ ਕਿ ਗੀਤਾ ਦਾ ਵੀ ਵਿੱਚ ਬੇਅਦਬੀ ਨਾ ਹੋਵੇ ਜ਼ਿਕਰ ਹੈ, ਕੁਰਾਨ ਸ਼ਰੀਫ ਦਾ ਵੀ ਹੈ, ਬਾਈਬਲ ਦਾ ਵੀ ਹੈ, ਤਾਂ ਉਹ ਸਾਰੇ ਭਰਾ ਵੀ ਸ਼ਾਮਲ ਹੋਣਗੇ। ਤਾਂ ਅਸੀਂ ਇੱਕ ਇਹਨਾਂ ਨੂੰ ਵਹੀਰ ਦੀ ਸ਼ਕਲ 'ਚ ਇੱਕ ਮੈਸੇਜ ਦੇਵਾਂਗੇ, ਜਿਵੇਂ ਕਿ ਵਹੀਰਾਂ ਦਿੰਦੀਆਂ ਰਹੀਆਂ ਨੇ, ਕਿ ਬੰਦੇ ਦੇ ਪੁੱਤ ਬਣ ਕੇ ਜਿਹੜਾ ਵਾਅਦਾ ਕੀਤਾ ਸੀ ਪੂਰੀ ਸੰਗਤ ਨਾਲ, ਉਹਨੂੰ ਨਿਭਾ ਦਿਓ ਜੇ। 15 ਤਰੀਕ 6 ਮਹੀਨੇ ਪੂਰੇ ਹੋ ਜਾਣਗੇ ਸਟੈਂਡਿੰਗ ਕਮੇਟੀ ਦੇ, ਨਹੀਂ ਤਾਂ ਤੁਹਾਡੇ ਨਾਲ ਉਹਨਾਂ ਤੋਂ ਵੀ ਬੁਰੀ ਕਰਾਂਗੇ ਜਿਨ੍ਹਾਂ ਨੇ ਪਹਿਲਾਂ ਗੁਰੂ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬੋਲੇ ਸੋ ਨਿਹਾਲ।
ਕਿਉਂਕਿ ਜੇ ਇਹ ਲੋਕਾਂ ਦੁਆਰਾ ਬਣਾਈ ਹੋਈ ਸਰਕਾਰ ਲੋਕਾਂ ਲਈ ਕੁਝ ਨਹੀਂ ਕਰੂਗੀ, ਤਾਂ ਫਿਰ ਲੋਕ ਇਹਨੂੰ ਉੱਥੇ ਹੀ ਪਹੁੰਚਾਉਣਗੇ ਜਿੱਥੇ ਪਹਿਲੇ ਪਹੁੰਚਾਏ ਨੇ। ਔਰ ਇਹਦੇ ਲਈ ਸਾਨੂੰ ਕਿਸੇ ਸਿਰਾਂ ਤੇ ਕੋਈ ਤਲਵਾਰਾਂ ਚੱਕਣ ਦੀ ਲੋੜ ਨਹੀਂ ਗੀ। ਫਿਲਹਾਲ ਸਿਰਫ ਸਿਰ ਜੋੜਨ ਦੀ ਲੋੜ ਹੈ, ਸਿਰ ਇਕੱਠੇ ਕਰਨ ਦੀ ਲੋੜ ਹੈ, ਤਾਂ ਜੋ ਇਹਨਾਂ ਨੂੰ ਸਿਰ ਗਿਣਨ ਵਾਲਿਆਂ ਨੂੰ ਇਹ ਪਤਾ ਲੱਗ ਜੇ ਕਿ ਅੱਜ ਵੀ ਗੁਰੂ ਲਈ ਕਿੰਨੇ ਸਿਰ ਸਮਰਪਿਤ ਨੇ ਤੇ ਉਹ ਖੜੇ ਨੇ। ਸਿਰਫ ਇਮੇਜਿਨ ਕਰਕੇ ਵੇਖਿਓ ਜੇ, ਉਹ ਬੈਠੇ ਸਾਹਮਣੇ ਸਰਦਾਰ ਸਾਹਿਬ ਸਿੰਘ ਹੋਰੀ ਹਰ ਰੋਜ਼ 40 ਮਿੰਟ ਚੜ੍ਹ ਕੇ ਜਾਂਦੇ ਆ, ਘੰਟਿਆਂ ਬੱਧੀ ਉੱਤੇ ਰਹਿੰਦੇ ਨੇ, ਫਿਰ ਉੱਤਰ ਕੇ ਆਉਂਦੇ ਨੇ। 14 ਮਹੀਨੇ ਹੋ ਗਏ, 14। ਮੈਂ ਛੋਟੀ ਜਿਹੀ ਇੱਕ ਗੱਲ ਕਹੂੰਗਾ, ਖੈਰ ਉਹਨਾਂ ਦਾ ਇਹਨਾਂ ਨਾਲ ਸਿੱਧਾ ਵਾਸਤਾ ਨਹੀਂ, ਪਰ ਇਹਨਾਂ ਦੇ ਬੜੇ ਬੰਦੇ ਸੀ ਜਿਨ੍ਹਾਂ ਨੇ ਮਰਨ ਵਰਤ ਰੱਖੇ ਸੀ ਤੇ ਕਿੰਨੇ ਕਿੰਨੇ ਦਿਨਾਂ ਬਾਅਦ ਭੱਜੇ ਸੀ, ਬੰਦੇ ਹੋ ਕੇ ਸਲਵਾਰਾਂ ਪਾ ਕੇ ਭੱਜ ਗਏ ਸੀ। ਪਰ ਆ ਬੈਠਾ ਗੁਰੂ ਦਾ ਸਿੱਖ 14 ਮਹੀਨਿਆਂ ਤੋਂ। ਮੈਂ ਵਾਰ-ਵਾਰ ਉਹਨਾਂ ਨੂੰ ਬੇਨਤੀ ਕਰਦਾ ਰਹਿਣਾ ਕਿ ਖਾਲਸਾ ਜੀ, ਆਰਾਮ ਨਾਲ ਚੱਲਣਾ ਆਪਾਂ, ਆਪਾਂ ਇਹਨਾਂ ਨੂੰ ਫੜ ਕੇ ਰੱਖਣਾ ਹੈ, ਤਾਂ ਜੋ ਇਹਨਾਂ ਦਾ ਚਿਹਰਾ ਐਕਸਪੋਜ਼ ਹੋਵੇ। ਇਹ ਚਾਹੁੰਦੇ ਨੇ ਕਿ ਆਪਾਂ ਕੋਈ ਗਲਤੀ ਕਰੀਏ ਜਿਹਦੇ ਨਾਲ ਇਹ ਪੂਰੇ ਅੰਦੋਲਨ ਨੂੰ, ਤੁਹਾਡੀ ਜਿਹੜੀ ਦ੍ਰਿੜਤਾ ਹੈ, ਉਹਨੂੰ ਕਿਸੇ ਹੋਰ ਖਾਤੇ ਪਾ ਸਕਣ। ਆਪਾਂ ਉਹ ਕਰਨ ਨਹੀਂ ਦੇਣਾਗਾ।
ਆਪਾਂ ਇਹ ਇਨਸਾਫ ਦੇਣਾ ਹੈ। ਪਰ ਜੇ ਕੋਈ ਧ੍ਰੋਹ ਕਰ ਰਿਹਾ ਹੈ, ਜੋ ਕਿ ਸਰਕਾਰ ਕਰ ਰਹੀ ਹੈ, ਔਰ ਮੈਨੂੰ ਇੱਕ ਗੱਲ ਦੀ ਹੋਰ ਨਹੀਂ ਸਮਝ ਆਉਂਦੀ, ਆਹ ਆਪੋਜੀਸ਼ਨ ਆ ਜ਼ਿਲ੍ਹਾ ਪ੍ਰੀਸ਼ਦ ਚ ਵੀ ਲੱਗ ਪਏ, ਬਲਾਕ ਸੰਮਤੀ ਚ ਵੀ ਲੱਗ ਗਏ, ਇਹਨਾਂ ਦੀ ਜ਼ਬਾਨ ਨੂੰ ਕੀ ਗਠੀਆ ਮਾਰ ਜਾਂਦਾ ਹੈ? ਇਹ ਬੋਲ ਨਹੀਂ ਸਕਦੇ ਕਿ ਸਾਡੀ ਵੀ ਸਪੋਰਟ ਹੈ। ਜਦੋਂ ਅਸੈਂਬਲੀ 'ਚ 6 ਮਹੀਨੇ ਦਾ ਟਾਈਮ ਦੇ ਰਹੇ ਸੀ, ਇੱਕ ਮੈਂਬਰ ਨੇ ਵੀ ਬਾਹਰ ਚੱਲ ਕੇ ਕਿਹਾ ਕਿ ਜ਼ਿਆਦਾ ਸਮੇਂ ਹੈ? ਹੁਣ ਤੱਕ ਤਾਂ ਕਦੇ ਅਸੈਂਬਲੀ 'ਚ ਹੋਇਆ ਹੀ ਨਹੀਂ। ਚੁੱਪ ਬੈਠੇ ਰਹਿੰਦੇ ਨੇ, ਮਤਲਬ ਇਹਨਾਂ ਦੀ ਇੱਛਾ ਨਹੀਂ ਗੀ ਕਿ ਕਾਨੂੰਨ ਬਣੇ। ਹੁਣ ਇਹ ਦੱਸੋ ਕਿ ਇੱਛਾ ਕਿਉਂ ਨਹੀਂ ਗੀ, ਕਾਰਨ ਕੀ ਹੈ? ਜਿਹੜੇ ਬੰਦੇ ਬਿਨਾਂ ਕਾਨੂੰਨ ਦਾ ਮਸੌਦਾ ਪੜ੍ਹਿਆ ਇਹਦਾ ਵਿਰੋਧ ਕਰ ਰਹੇ ਨੇ, ਆਰਟੀਕਲ ਲਿਖ ਰਹੇ ਨੇ, ਉਹ ਦੱਸ ਦੇਣਗੇ ਕਿ ਗਲਤ ਕੀ ਮੰਗ ਰਹੇ ਹੈ, ਗਲਤ ਕੀ ਹੈ। ਮੇਰੇ ਕੋਲੇ ਆਏ ਬਹੁਤ ਸਾਰੇ, ਆਂਦੇ ਜੀ ਇਹਦਾ ਗਲਤ ਫਾਇਦਾ ਉਠਾਇਆ ਜਾਊਗਾ। ਤੇ ਮੈਂ ਕਿਹਾ ਫਿਰ ਤਾਂ ਡਰੱਗ ਵਾਲਾ ਕਾਨੂੰਨ ਵੀ ਬੰਦ ਕਰ ਦਿਓ, ਦੁਨੀਆ ਦੇ ਸਾਰੇ ਕਾਨੂੰਨ ਬੰਦ ਕਰ ਦਿਓ, ਆ ਦਹੇਜ ਵਾਲਾ ਵੀ ਕਰ ਦਿਓ, ਜਿਹਦਾ ਤਾਂ ਰੱਜ ਕੇ ਗਲਤ ਇਸਤੇਮਾਲ ਹੁੰਦਾ ਹੈ। ਉਹ ਤੁਹਾਡੀ ਆ 80,000 ਪੁਲਿਸ ਨਫਰੀ ਕਾਹਦੇ ਲਈ ਹੈ? ਜੇ ਕੋਈ ਬੰਦਾ ਸਾਜ਼ਿਸ਼ ਕਰਕੇ ਕਿਸੇ ਨੂੰ ਫਸਾਊ ਤਾਂ ਇਸ ਲਈ ਕਾਨੂੰਨ ਛੱਡ ਦਿਓ, ਤਾਂ ਫਿਰ ਸਾਰੇ ਕਾਨੂੰਨ ਬਾਹਰ ਕੱਢ ਦਿਓ। ਤੁਸੀਂ ਤਾਂ ਅੰਗਰੇਜ਼ਾਂ ਵਾਲੇ ਨਹੀਂ ਛੱਡੇ ਯਾਰ। ਸੋ ਇਹ ਬਹਾਨੇ ਨੇ, ਇਹਨਾਂ ਬਹਾਨਿਆਂ ਨੂੰ ਆਪਾਂ ਕਾਮਯਾਬ ਨਹੀਂ ਹੋਣ ਦੇਣਾ। ਪਰ ਇਹ ਮਾਮਲਾ ਜੇ ਅਸੀਂ ਆਵਾਂਗੇ ਤਾਂ ਹੀ ਅਸੀਂ ਭਾਈ ਗੁਰਜੀਤ ਸਿੰਘ ਖਾਲਸਾ ਦੀ ਸ਼ਹਾਦਤ ਨੂੰ ਵੀ ਰੋਕ ਸਕਦੇ ਹਾਂ, ਔਰ ਅਸੀਂ ਸਭ ਤੋਂ ਉੱਤੇ ਅਬਵ ਆਲ ਆਪਦੇ ਗੁਰੂ ਲਈ ਇੱਕ ਕਾਨੂੰਨ ਬਣਾ ਸਕਦੇ ਹਾਂ ਕਿ ਜੇ ਕੋਈ ਜੁਰਅਤ ਕਰੇ ਤਾਂ ਉਹਦੀ ਫਿਰ ਜ਼ਿੰਦਗੀ ਸਲਾਖਾਂ ਦੇ ਪਿੱਛੇ ਬੀਤੇ ਸਾਰੀ ਐਟ ਲੀਸਟ। ਜੋ ਹੁਣੇ ਕਿਹਾ ਭਾਈ ਗੁਰਪ੍ਰੀਤ ਸਿੰਘ ਹੋਰਾਂ ਨੇ ਕਿ ਯਾਰ ਦੋ ਨਸ਼ੇੜੀ ਖੜੇ ਹੋ ਕੇ ਇੱਕ ਤੀਜੇ ਨਸ਼ੇੜੀ ਨੂੰ ਕਹਿ ਰਹੇ ਨੇ ਕਿ ਜਾ ਬੇਅਦਬੀ ਕਰਕੇ ਆ ਜਾ। ਕਿੰਨੇ ਵਾਰੀ ਬੇਅਦਬੀ ਹੋਈ, ਅੱਜ ਤੱਕ ਸਾਜ਼ਿਸ਼ ਵਾਲਾ ਫੜਿਆ ਕਿਉਂ ਨਹੀਂ ਗਿਆ? ਇਹ ਜਿੰਨੇ ਦਿਮਾਗੀ ਤੌਰ ਤੇ ਅਪਾਹਜ ਨੇ, ਮੈਂ ਇਹਨਾਂ ਨੂੰ ਦਿਮਾਗੀ ਅਪਾਹਜ ਮੰਨੂਗਾ, ਜਾਂ ਨਸ਼ੇੜੀ ਨੇ ਜਾਂ ਕੋਈ ਦਿਮਾਗੀ ਤੌਰ ਤੇ ਪਾਗਲ ਨੇ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵੀ ਦੀਂਹਦਾ ਹੈ। ਔਰ ਪਿਛਲੇ 5, 6 ਜਾਂ ਕਹਿ ਲਓ 10 ਸਾਲਾਂ ਦਾ ਹੀ ਦਿਸ ਰਿਹਾ ਹੈ।
ਬਰਗਾੜੀ ਤੋਂ ਪਹਿਲਾਂ ਤਾਂ ਨਹੀਂ ਸੀ, ਹੁਣ ਕਿਉਂ? ਕਿਉਂਕਿ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਹੈ। ਇਹ ਚਾਹੁੰਦੇ ਨੇ ਕਿ ਤੁਹਾਨੂੰ ਗੁਰੂ ਦੀ ਬੇਅਦਬੀ ਦੀ ਆਦਤ ਹੋ ਜਾਏ, ਆਦਤ, ਔਰ ਉਸ ਤੋਂ ਬਾਅਦ ਉਹ ਆਪਦੀ ਉਸ ਵੱਡੀ ਸਾਜ਼ਿਸ਼ 'ਚ ਕਾਮਯਾਬ ਹੋਣ ਜਿੱਥੇ ਅਸੀਂ ਆਪਦੇ ਅਕੀਦੇ ਤੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬੇਮੁਖ ਹੋਣੇ ਸ਼ੁਰੂ ਹੋਈਏ। ਇਹ ਜ਼ਰੂਰੀ ਹੈ ਨਾਲ ਖੜਨਾ ਤੇ ਪੈਰ ਗੱਡ ਕੇ ਖੜਨਾ, ਤਾਂ ਜੋ ਅਸੀਂ, ਮੈਨੂੰ ਦੱਸੋ ਕਿੰਨੇ ਅੰਦੋਲਨ ਚੱਲ ਰਹੇ ਨੇ, ਕਿਉਂ ਇਹ ਹੋ ਰਿਹਾ ਸਾਰਾ ਕੁਝ? ਪੰਜਾਬ ਦੇ ਲੋਕ ਮਿਹਨਤੀ ਨੇ, ਦੁਨੀਆ 'ਚ ਝੰਡੇ ਗੱਡਤੇ ਤੇ ਪੰਜਾਬ ਸਭ ਤੋਂ ਪਿੱਛੇ। ਇਹ ਕਿਉਂ ਹੋ ਰਿਹਾ? ਇਹਦਾ ਕਾਰਨ ਕੀ ਹੈ? ਔਰ ਪੰਜਾਬ ਦੀ ਸਰਕਾਰ, ਪੰਜਾਬ ਦਾ ਮੁੱਖ ਮੰਤਰੀ, ਉਹਨੂੰ ਇੱਕ ਤੁਸੀਂ ਕਹਿ ਲਓ ਇੱਕ ਕਲਰਕ ਜਿੰਨੀ ਪਾਵਰ ਰਹਿ ਗਈ ਹੈ ਕਿ ਜੋ ਦਿੱਲੀ ਇਸ਼ਾਰਾ ਕਰੂ ਉਹ ਕਰੂਗਾ। ਜੇ ਆਪਾਂ ਇਹਨੂੰ ਬਦਲਣਾ ਚਾਹੁੰਦੇ ਆ ਤਾਂ ਆਪਦੇ ਸਵਾਰਥ ਚੋਂ ਬਾਹਰ ਨਿਕਲੋ ਔਰ ਅਸੀਂ ਤਾਂਹ ਤੋਂ ਸ਼ੁਰੂ ਕਰੀਏ, ਗੁਰੂ ਲਈ ਕਾਨੂੰਨ ਬਣਾਉਣਾ ਸ਼ੁਰੂ ਕਰੀਏ ਤੇ ਇੱਕ ਆਪਦੇ ਜੋ ਛੋਟੇ ਬੱਚੇ ਨੇ ਉਹਨਾਂ ਦੇ ਹੱਕ ਦੀ ਗੱਲ ਤੱਕ ਪਹੁੰਚੀਏ। ਫੇਰ ਹੀ ਆਪਾਂ ਇਸ ਸਪਿਰਿਟ ਨੂੰ, ਇਸ ਪੰਜਾਬ ਨੂੰ, ਇਸ ਖਾਲਸਾ ਪੰਥ ਨੂੰ ਬਚਾ ਸਕਦੇ ਆ। ਨਹੀਂ ਤਾਂ ਆਪਾਂ ਦੁਨੀਆ 'ਚ ਕਾਮਯਾਬ ਹੋਵਾਂਗੇ ਤੇ ਜਿੱਥੇ ਸਾਡੀ ਜੜ ਸੀ ਉਹ ਖੋਖਲੀ ਨਹੀਂ, ਬਲਕਿ ਹੋ ਸਕਦਾ ਸੀ ਡਿੱਗ ਹੀ ਪਈਏ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਜਦੋਂ ਆਪਾਂ ਵਹੀਰ ਸ਼ੁਰੂ ਕਰਾਂਗੇ ਤਾਂ ਇੱਕ ਦੇ ਦੋ, ਦੋ ਦੇ ਚਾਰ ਔਰ ਚਾਰ ਦੇ ਅੱਠ ਕਰਿਓ ਜੀ, ਤਾਂ ਜੋ ਆਪਾਂ ਜੋ ਗੁਰੂ ਦਾ ਆਸ਼ਾ ਹੈ ਉਹਦੇ ਲਈ ਇੱਕ ਕਾਨੂੰਨ ਬਣਵਾ ਸਕੀਏ।